ਰਾਜ ਜੀ ਉਹ ਕਦੇ ਨਹੀਂ ਇੱਥੇ ਨਹੀਂ ਉਹ ਤਾਂ ਆਪਣਾ ਦੂਜੀ ਸ਼ਹਿਰ ਦਾ ਜੀ ਤੁਹਾਡੀ ਜ਼ਿਕਰ ਕਰਦੇ ਬਾਈ ਜੀ ਦਾ ਜ਼ਿਕਰ ਕਰਦੇ ਬਹੁਤ ਚੰਗੀ ਗੱਲ ਹੈ ਕਿ ਅਸੀਂ ਹਾਲੇ ਵੀ ਤੁਹਾਡੇ ਜ਼ਿਹਨ ਦੇ ਵਿੱਚ ਆ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ 6 ਸਾਲ ਬਾਅਦ ਆਇਓ ਸਾਡੇ ਪਿਆਰ ਵਿੱਚ ਕਮੀ ਰਹਿ ਗਈ ਸੀ ਜਾਂ ਤੁਸੀਂ ਭੁੱਲ ਗਏ ਸੀ ਸਾਨੂੰ ਅਸੀਂ ਤੇ ਬਹੁਤ ਬੁਲਾਉਂਦੇ ਸੀ ਮੈਨੂੰ ਲੱਗਦਾ ਤੁਹਾਡੇ ਰੁਝੇਵੇਂ ਜ਼ਿਆਦਾ ਹੋ ਗਏ ਸੀ ਹੁਣ ਤੁਸੀਂ ਆ ਸਾਡੇ ਤੇ ਬਿਲਕੁਲ ਨਹੀਂ ਆਉਂਦੇ ਸੀ ਕਹਿੰਦੇ ਵੀ ਮੈਂ ਉਹਨੂੰ ਕਹਿਣਾ ਵੀ ਹਾਲ ਕਰ ਲਓ ਬੁੱਕ ਵੀ ਪ੍ਰਮੋਟਰ ਨਾਲ ਤਾਂ ਮੈਂ ਜਾਣਾ ਨਹੀਂ ਹਾਂਜੀ ਉਹ ਪ੍ਰਮੋਟਰਾਂ ਨੇ ਬਹੁਤ ਲਹੂ ਪੀਤਾ 5 ਸਾਲ ਮੈਂ ਜਦੋਂ ਜਹਾਜ਼ੋਂ ਨਿਕਲਿਆ ਤੇ ਮੈਨੂੰ ਨਾ ਕੋਣਾ ਮਜ਼ਦੂਰ ਬਟ ਸ਼ੱਕਾ ਨਹੀਂ ਉਦੋਂ ਕਿ ਮੇਰੀ ਪਹਿਲੇ ਦਿਨ ਤੋਂ ਜਦੋਂ ਤੋਂ ਮੈਂ ਗਾਵੜ ਲੱਗ ਗਿਆ ਜੀ ਮੇਰੀ ਹਰ ਉਸ ਸ਼ਖਸ ਨਾਲ ਲੜਾਈ ਹੈ ਜਿਹੜਾ ਕਿਸੇ ਨਾਲ ਧੱਕਾ ਕਰਦਾ ਮੰਨ ਲਓ ਕੰਪਨੀ ਧੱਕਾ ਕਰਦੀ ਮੈਂ ਬਗਾਵਤ ਕਰੀ ਨਹੀਂ ਧੱਕਾ ਨਹੀਂ ਮਉਣ ਦੇਣਾ ਜੀ ਜਦੋਂ ਇਸ ਪੇਸ਼ੇ ਚ ਆਉਣ ਤੋਂ ਪਹਿਲਾਂ ਲੌਬੀ ਸੀ ਬਣੀ ਹੋਈ ਸੀ ਜਿੱਦਾਂ ਹਾਂ ਫਲਾਣੇ ਸੰਗੀਤਕਾਰ ਕੋ ਜਾਓਗੇ ਤਾਂ ਹਿੱਟੋਗੇ ਮੈਂ ਕਿਹਾ ਨਹੀਂ ਜਾਣਾ ਯੈਸ ਉਦੋਂ ਬਾਅਦ ਫਿਰ ਫਿਲਮ ਪ੍ਰੋਡਕਸ਼ਨ ਹਾਊਸ ਦਾ ਜੀ ਉਹਦੇ ਚ ਵੀ ਦੋ ਤਿੰਨ ਪਰਿਵਾਰ ਜੜੇ ਹੋਏ ਸੀ ਉਹ ਕਹਿੰਦੇ ਇਹਨਾਂ ਤੋਂ ਮੈਨੂੰ ਫਿਲਮ ਨਹੀਂ ਬਣਾ ਦਿੰਦੇ ਮੈਂ ਕਿਹਾ ਮੈਂ ਬਣਾਉਂਗਾ ਕਵਾਰ ਜਿਹੜੀਆਂ ਅੱਜ ਅੱਜ ਹਰ ਬੰਦਾ ਪ੍ਰੋਡਕਸ਼ਨ ਹਾਊਸ ਬੋਲਦਾ ਇਹ ਮੇਰਾ ਮੰਤਵ ਸੀ ਕਿ ਮਾਰਗਦਰਸ਼ਕ ਬਣੀਏ yes ਇਹ ਹਰ ਬੰਦਾ ਕੋਸ਼ਿਸ਼ ਕਰਦਾ ਜਿਹਦੇ ਕੋਲ ਟੈਲੈਂਟ ਹੋ ਅੱਗੇ ਜਾਵੇ ਨਾ ਕਿ ਕਿਸੇ ਇੱਕ ਪਰਿਵਾਰ ਦੇ ਜੜ ਤੇ ਬੈਠ ਰਹਿ ਕੇ ਫਲਾਣਾ ਮੈਨੂੰ ਹੀ ਹੀਰੋ ਲੋਗ ਜ਼ੀਰੋ ਲੱਗਦੀ ਹੈ ਤੁਸੀਂ ਮੇਰੀ ਜਦੋਂ ਜੈਸੀ ਹੁਣ 6 ਸਾਲ ਬਾਅਦ ਫਿਰ ਇਹ ਵੀੜਾ ਝੱਕਿਆ ਕਿ ਆਪ ਹੀ ਕਰ ਲੈ ਇਹਨਾਂ ਨੇ ਸਾਰੇ ਸੱਜਣਾਂ ਨੇ ਮਿਲ ਕੇ ਕੋਸ਼ਿਸ਼ ਕਰੀ ਕਰੇ ਨਾ ਨੇ ਕਵਾਰ ਸਾਹਿਬ ਕਈ ਵਾਰੀ ਮੂਡ ਚ ਉਹਨੇ ਰਾਤ ਨੂੰ ਫਿਰ ਤਕਿਆਰੇ ਆ ਕੇ ਸਮਝਾ ਨਹੀਂ ਆਪਣੇ ਹਾਲ ਬੁੱਕ ਕਰਨਾ ਭੁੱਲ ਜਾਂਦੇ ਜਾਨੂੰ ਹਾਲ ਦੀ ਰੇਟ ਨਿਕਲ ਜਾਂਦੀ ਜੀ ਅਜੇ ਵੀ ਲੈਸਟਰ ਵਾਲੇ ਨਾਲ ਹਲਾਂ ਪੈ ਕਿਉਂਕਿ ਲੈਸਟਰ ਵਾਲਾ ਨੂੰ ਹਾਲ ਨਹੀਂ ਮਿਲਿਆ ਬਿਲਕੁਲ ਮੈਨੂੰ ਇਹ ਪਤਾ ਲੱਗਾ ਸੀ ਕਿ ਲੈਸਟਰ ਹਾਲ ਨਹੀਂ ਮਿਲ ਰਿਹਾ ਫਿਰ ਇਹ ਬਲੇਮ ਆਪਾਂ ਦੋਨੇ ਜਣੇ ਮਿਲ ਕੇ ਕੁਮਾਰ ਸਾਹਿਬ ਨੂੰ ਦੇਵਾਂਗੇ ਮੈਂ ਜ਼ਿੰਮੇਵਾਰ ਹਾਂ ਬਸ ਆਹ ਯੈਸ ਆਰ ਮੈਂ ਵੀ ਆ ਬੱਬੂ ਮਾਨ ਜੀ ਕੁਮਾਰ ਸਾਹਿਬ ਨਾਲ ਤਬਾਦ ਵਿੱਚ ਗੱਲ ਕਰਦੇ ਆਂ ਅ ਬਲ ਚੰਗੀ ਤਰ੍ਹਾਂ ਹੀ ਗੱਲਬਾਤ ਹੋ ਗਈ ਇਹ ਪਹਿਲਾਂ ਤਾਂ ਤੁਸੀਂ 6 ਸਾਲ ਬਾਅਦ ਇਹਨਾਂ ਨੂੰ ਸੱਦਾ ਔਰ ਉਸ ਤੋਂ ਉੱਪਰ ਲੈਸਟਰ ਵਾਲਿਆਂ ਦੀ ਕੰਪਲੇਂਟ ਕੀ ਸਾਡੇ ਵੀ ਔਖੀ ਉਹਨੂੰ ਵੀ ਬੁਲਾ ਲਾਂਗੇ ਸਾਰੇ ਰਲ ਕੇ ਕੁੱਟਾਂਗੇ ਬਿਲਕੁਲ ਸਹੀ ਸਸ ਕੁੱਟਣੀ ਖੋਲਿਆ ਹਾਂਜੀ ਅੱਜ ਅਸੀਂ ਸੱਸ ਨੇ ਅੱਜ ਅਸੀਂ ਕੁਮਾਰ ਸਾਹਿਬ ਕੁੱਟਣੇ ਔਰ ਰਾਜਪ ਹਨ ਦੇ ਬੋਰਡ ਦੇ ਪਿੱਛੇ ਰੱਖ ਕੇ ਕੁੱਟ ਲੈਣਾ ਕਿਸੇ ਨੂੰ ਪਤਾ ਨਹੀਂ ਲੱਗਣਾ ਕਿ ਕੀ ਹੋਇਆ ਬਬੂ ਮਾਨ ਜੀ ਵੈਸੇ ਤੇ ਇਨਕਲਾਬੀ ਹੋ ਹੁਣ ਤਾਂ ਤੁਹਾਡੇ ਅੱਗੇ ਬਗਾਵਤੀ ਵੀ ਹਾਂ ਬਗਾ ਭਤੀ ਯੈਸ ਇਹ 1998 ਤੋਂ ਐਸ ਸਫਰ ਤੁਹਾਡਾ ਸ਼ੁਰੂ ਹੋਇਆ ਮੇਰੇ ਖਿਆਲ ਆਸਾਨ ਤੇ ਨਹੀਂ ਸੀ ਕਿਉਂਕਿ ਬਹੁਤ ਬਗਾਵਤ ਕਰਨੀ ਪਈ ਇਨਕਲਾਬੀ ਬਣੇ ਤੱਕਾ ਕਰਨਾ ਪਿਆ ਬਿਲਕੁਲ ਅੱਛਾ ਯਾਨੀ ਮੇਰੇ ਐਗਰੀਮੈਂਟ ਤੋੜਾ ਜਿਹੜਾ ਇਹ ਫੀਲ ਕਰਦਾ ਸੀ ਕਿ ਐਸ ਬਹੁਤ ਵੱਡੇ ਸਟਾਰ ਹੈ ਕਿ ਸਾਡਾ ਐਗਰੀਮੈਂਟ ਮੈਂ ਤੋੜੂਗਾ ਜੇ ਗਲਤੀ ਹੋ ਗਈ ਆ ਪਿਆਰ ਨਾਲ ਚੋ 10 ਸਾਲ ਲਈ ਰੱਖੋ ਰਾਂਝੇ ਵਾਲਾ ਕੰਮ ਹੈ ਕਿ ਵਗ ਨਾਲ ਤੁਰੇ ਫਿਰਾਂਗੇ ਪਰ ਜੇ ਪਿਆਰ ਕਰੋਗੇ ਜੇ ਪਿਆਰ ਕਰੋਗੇ ਕਰੋਗੇ ਵੀ ਮਰ ਜਾਵਾਂਗੇ ਦਿਲ ਕੋਟ ਬਿਲਕੁਲ ਸਹੀ ਬਈ ਕਹਿੰਦੇ ਐਨੇ ਉਹ ਵੀ ਨਹੀਂ ਹੋਣਾ ਚਾਹੀਦਾ ਨਾ ਮਿੱਠੇ ਵੀ ਨਹੀਂ ਹੋ ਜਾਣਾ ਚਾਹੀਦਾ ਕਿ ਕੋਈ ਤੁਹਾਨੂੰ ਨਿਗਲੇ ਜਾਏ ਸੋ ਇੱਕ ਕਪੜੇ ਨੂੰ ਕਾਣੇ ਬੇਸ਼ੱਕ ਹੋ ਜਾਣੀ ਕੋਈ ਧੋਕ ਵੀ ਨਹੀਂ ਸਕਦਾ ਕਿਉਂਕਿ ਅਸੀਂ ਇਦਾਂ ਦੇ ਵੀ ਹੈਗੇ ਆ ਸੋ ਨਾ ਅਸੀਂ ਕਿਸੇ ਨੂੰ ਨਿਗਲਣ ਦਿੰਦੇ ਆ ਤੇ ਨਾ ਅਸੀਂ ਕਿਸੇ ਨੂੰ ਧੋਕਣ ਦਿੰਦੇ ਆ ਅੜ ਕੇ ਰਵਾਂਗੇ ਜਿੱਥੇ ਰਵਾਂਗੇ ਬਈ ਇਹ ਚੀਜ਼ ਥੈਂਕ ਯੂ ਸੋ ਮਚ ਮੈਨੂੰ ਬਹੁਤ ਅੱਛੀ ਲੱਗੀ ਔਰ ਮੈਨੂੰ ਲੱਗਦਾ ਕਿ ਕਿਸੇ ਨਾ ਕਿਸੇ ਲੈਵਲ ਤੇ ਅੱਛੀ ਸਫਰ ਸੌਖਾ ਤੇ ਨਹੀਂ ਰਿਹਾ ਸੋ ਔਖਾ ਰਿਹਾ ਇਹਦੀ ਕੋਈ ਕੋਈ ਖੱਟੀ ਮਿੱਠੀ ਯਾਦ ਕੋਈ ਸ਼ੇਅਰ ਕਰਨੀ ਚਾਹੋਗੇ ਕਿਉਂਕਿ ਬੱਬੂ ਮਾਨ ਦੀ ਔਖਾ ਮੈਂ ਮੈਨੂੰ ਮੇਰੇ ਲਈ ਬੜਾ ਸਹਿਜ ਹੈ ਮੇਰੇ ਲਈ ਇੱਕ ਸਵੇਰ ਚੜਦੀ ਹੈ ਮੈਨੂੰ ਪਤਾ ਸ਼ਾਮ ਹੋ ਜਾਣੀ ਕੱਲ ਨੂੰ ਇੱਕ ਹੋਰ ਸਵੇਰ ਚੜਨੀ ਹੈ ਮੈਂ ਅੱਜ ਚ ਬੜਾ ਜੀਵਦਾ ਮੈਨੂੰ ਕਦੇ ਇਸ ਤਰ੍ਹਾਂ ਭਵਿੱਖ ਤੋਂ ਡਰਾਂ ਲੱਗਾ ਕਿ ਕਈ ਬੰਦੇ ਕਹਿੰਦੇ ਆ ਉਦੋਂ ਜਦੋਂ ਸ਼ੁਰੂ ਕੀਤਾ ਸੀ ਮੈਨੂੰ ਬੜੇ ਸਿੰਗਰ ਮਿਲਦੇ ਸੀ ਯਾਰ ਪ੍ਰੋਗਰਾਮ ਕਹਿੰਦੇ ਉਹਨਾਂ ਕਹਿੰਦਾ ਤੂੰ ਘੱਟ ਕੰਮ ਕਰਦਾ ਹਾਂ ਇੱਕ 2-4 ਕਰੋੜ ਆਉਣ ਲਾ ਕੇ ਭੱਜਣਾ ਲੱਭਦਾ ਨਹੀਂ ਕਿ ਉਮਰ ਹੁੰਦੀ ਹੈ ਮੈਂ ਕਹਿੰਦਾ ਥੋੜੀ ਹੋਊਗੀ ਮੈਂ ਜਦ ਤੱਕ ਸਾਹ ਹੈ ਗਾਉਂਗਾ ਜੇ ਮੈਨੂੰ ਪਤਾ ਸੁਣਨ ਵਾਲੇ ਸੁਣਨਗੇ ਕਿਉਂਕਿ ਮੇਰੇ ਕੋਲ ਉਹਦੀ ਰਮਝ ਮੇਰੇ ਕੋਲ ਉਹਦੀ ਸੋਚ ਹੈ ਮੇਰੇ ਕੋਲ ਮਾਸ ਦੀ ਸੋਚ ਹੈ ਜੀ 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 ਬਿਲਕੁਲ ਸਹੀ 1998 ਵਿੱਚ ਤੁਹਾਡੀ ਜਿਹੜੀ ਸੀਡੀ ਸੀ 99 ਹਾਂ ਨ ਮੇਰੀ ਮਿਸ ਇੰਡੀਆ ਜੀ ਹਾਂ ਬਲ ਐਸੀਡੀ ਸਾਡੀਆਂ ਤਾਂ ਫੇਵਰਟ ਰਹੀਆਂ ਸੀ ਹੁਣੇ ਗੱਲ ਕਰਦੇ ਹਟਿਆ ਕਿ ਤੂੰ ਮੇਰੀ ਮਿਸ ਇੰਡੀਆ ਤੇ ਸੌਣ ਦੀ ਝੜੀ ਅੱਜ ਵੀ ਇਹ ਇਹੋ ਜਿਹੇ ਗੀਤ ਨੇ ਮੈਂ ਗੱਲ ਕਰ ਰਹੀ ਸੀ ਕਿ ਜਦੋਂ ਬਾਰਿਸ਼ ਹੁੰਦੀ ਹੈ ਨਾ ਤਾਂ ਸਭ ਤੋਂ ਪਹਿਲਾਂ ਸੌਣ ਦੀ ਝੜੀ ਹਰ ਰੇਡੀਓ ਤੇ ਜ਼ਰੂਰ ਪਲੇ ਹੁੰਦਾ ਜਿੰਦਗੀ ਜਦੋਂ ਪਹਿਲੀ ਵਾਰੀ ਗਾਣਾ ਸੁਣਦੇ ਆਪਾਂ ਕੋਈ ਜਦੋਂ ਆਪਾਂ ਨੂੰ ਕੋਈ ਪ੍ਰੋਪਰ ਸਿਟੀ ਜਦੋਂ ਆਪਾਂ ਇਸ ਇਹ ਚੋਂ ਨਿਕਲਦੇ ਆ ਸਕੂਲ ਕਾਲਜ ਤੋਂ ਜਦੋਂ ਉਹ ਗਾਣੇ ਫਸ ਜਾਂਦੇ ਨੇ دل ਉੱਥੇ ਹੀ ਖੜ ਜਾਂਦਾ ਕਿਉਂਕਿ ਉਸ ਵਕਤ ਦੀ ਉਮਰ ਨਾਲ ਉਹ ਚੀਜ਼ਾਂ ਜੁੜ ਜਾਂਦੀਆਂ। کیا بات ہے کیونکہ ਤੁਸੀਂ ਮੈਂ محمد Rafi ਸਾਹਿਬ ਨੂੰ ਸੁਣਦਾ ਰਹੇ ਮੈਂ ਹੁਣ ਵੀ ਜਦ ਵਿਹਲਾ ਹੁੰਦਾ ਹਾਂ ਹਿੰਦੀ ਫਿਲਮਾਂ ਦੇ ਪੁਰਾਣੇ ਗਾਣੇ ਸੁਣਦਾ। ਅੱਛਾ ਕਿ ਮੇਰਾ ਦਿਲ ਮੇਰਾ ਦਿਲ ਅਜੇ ਵੀ ਬਚਪਨ ਤੇ ਰੁਕਿਆ ਹੈ। ਮੈਨੂੰ ਲੱਗਦਾ ਕਿ بڑے ਬਾ ਕਮਾਲ ਜਿਹੜੀ ਸ਼ਾਇਰੀ ਉਹਨਾਂ ਚ ਕਿਤੇ ਕਿਤੇ ਹੁੰਦੀ ਹੈ। ਸੋ ਦਿਲ ਖੜ ਜਾਂਦਾ ਹੈ। ਉਹ ਚੀਜ਼ਾਂ ਉੱਥੇ ਹੀ ਫਸ ਜਾਂਦੀਆਂ ਕਿਉਂਕਿ ਉਹਦੇ ਨਾਲ ਥੋੜੀਆਂ ਬਹੁਤ ਯਾਦਾਂ ਜੁੜੀਆਂ ਹੁੰਦੀਆਂ। ਬਿਲਕੁਲ ਬਹੁਤ ਸਹੀ ਗੱਲ ਐ ਉਹਨਾਂ ਗਾਣਿਆਂ ਨਾਲ ਅਸੀਂ ਹੁਣੇ ਗੱਲ ਕਰਦੇ ਠਿਕਨੀਆਂ ਯਾਦਾਂ ਸਾਡੀਆਂ ਕਾਲਜ ਔਰ ਉਹਨਾਂ ਟਾਈਮਾਂ ਦੀਆਂ ਜੁੜੀਆਂ ਹੋਈਆਂ ਕਿ ਅੱਜ ਵੀ ਉਹਨਾਂ ਗਾਣਿਆਂ ਨੂੰ ਸੁਣੀਏ ਤੇ ਉਹ ਤਰੋ ਤਾਜ਼ਾ ਲੱਗਦੇ ਨੇ ਔਰ ਅੱਜ ਦੀ ਜਨਰੇਸ਼ਨ ਵੀ ਉਹਨਾਂ ਗਾਣਿਆਂ ਨੂੰ ਸੁਣਨਾ ਬਹੁਤ ਪਸੰਦ ਕਰਦੀ ਆ ਬਿਲਕੁਲ ਸਹੀ ਕਿਹਾ ਤੁਸੀਂ ਜਦ ਬੇਬੇ ਸੁਣਦੇ ਨੇ ਸੰਸਕਾਰ ਹੁੰਦੇ ਨੇ ਉਸ ਚੀਜ਼ ਦਾ ਖੂਨ ਨਾਲ ਜੁੜਿਆ ਬੱਲੇ ਬੱਬੂ ਜੀ ਆਈ ਥਿੰਕ ਅੱਛੇ ਗਾਣੇ ਜਿਹੜੇ ਨੇ ਮੇਰੇ ਹਿਸਾਬ ਨਾਲ ਆਈ ਡੋਟ ਨੋ ਅਬਾਊਟ ਅਦਰਸ ਪਰ ਮੇਰੇ ਹਿਸਾਬ ਨਾਲ ਜਿਹੜੇ ਅੱਛੇ ਗਾਣੇ ਜਿਵੇਂ ਕਿ ਅਸੀਂ ਸੌਣ ਦੀ ਛੜੀ ਗਈ ਹੈ ਦੇਖੋ ਜਦੋਂ ਜਦੋਂ ਬੱਚਾ ਪੈਦਾ ਹੋਣ ਤੋਂ ਪਹਿਲਾਂ ਮਾਂ ਦੇ ਪੇਟ ਚ ਹੁੰਦਾ ਨਾ ਜਦੋਂ ਉਹਦੇ ਮਾਪੇ ਜਿਸ ਤਰ੍ਹਾਂ ਦਾ ਸੰਗੀਤ ਸੁਣਦੇ ਆ ਨਾ ਉਹ ਇਹ ਬਾਈ ਇਹ ਕੁਦਰਤ ਦੀ ਵਿਧੀ ਹੈ ਕਿ ਬੱਚਾ ਜਦੋਂ ਵੱਡਾ ਹੁੰਦਾ ਉਸ ਤਰ੍ਹਾਂ ਦੇ ਸੰਗੀਤ ਨੂੰ ਪਸੰਦ ਕਰਦਾ ਹਾਂਜੀ ਉਹ ਅੱਗੇ ਜਨਰੇਸ਼ਨ ਕਰੂਗਾ ਨਾ ਤਾਂ ਹੀ ਤਾਂ ਕਿਹਾ ਮਾਂ ਬੋਲੀ ਨੂੰ ਪਿਆਰ ਕਰੋ ਬਿਲਕੁਲ ਸਹੀ ਬਬੂ ਜੀ ਪੂਰੀ ਸੀਡੀ ਕਰਨੀ ਹੁਣ ਪਸੰਦ ਕਰੋਗੇ ਜਾਂ ਇੱਕ ਇੱਕ ਗਾਣਾ ਨਹੀਂ ਮੈਂ ਤਾਂ ਮੈਂ ਕੱਲੇ ਬੰਦ ਰਿਹਾ ਉਹ ਤਲਾਸ਼ ਕੀਤੀ ਸੀ ਦੋ ਕਿ ਨਾਲ ਜੋਗੀ ਦਾ ਬਾਜ ਇਤਿਹਾਸ ਕੀਤੀ ਮੈਂ ਤਾਂ ਪੂਰੀ ਕਰ ਦਿੰਦਾ 1990 ਵਿੱਚ ਨੂੰ ਕਦੇ ਕਦੇ ਮੂਡ ਜਾ ਹੁੰਦਾ ਜਦੋਂ ਫਲਾਰਾ ਆ ਜਾਂਦਾ ਉਹਦੋਂ ਫਲਾਰਾ ਵੱਜਦਾ ਫਿਰ ਸਿੰਗਲ ਆਉਂਦੇ ਭਗਤ ਨੂੰ ਮੇਰ ਆ ਜਾਂਦੀ ਨਾ ਨੱਚ ਲਾ ਜਾਂਦਾ ਨਾ ਉਹ ਫੇ ਜੋਗੀਆਂ ਕਰ ਲੈ ਸੀ ਸਹੀ ਬਿਲਕੁਲ ਸਹੀ ਜਦੋਂ ਤੁਸੀਂ ਸ਼ੁਰੂਆਤ ਕੀਤੀ ਉਸ ਤੋਂ ਲੈ ਕੇ ਹੁਣ ਤੱਕ ਦੇ ਟਾਈਮ ਵਿੱਚ ਮਿਊਜ਼ਿਕ ਵਿੱਚ ਕਿੰਨਾ ਕੋ ਫਰਕ ਆਇਆ ਦੇਖੋ ਇਹਦੇ ਕੋਈ ਫਰਕ ਨਹੀਂ ਆਇਆ ਨਾਟਕ ਵੱਧ ਗਿਆ ਓਕੇ ਓ ਇਸ ਤਰ੍ਹਾਂ ਕੋਈ ਇਸ ਤਰ੍ਹਾਂ ਜਿਵੇਂ ਜਿਵੇਂ ਟੈਲੈਂਟ ਘਟਦਾ ਜਾਂਦਾ ਬੰਦਾ ਕੋਈ ਕੋਸ਼ਿਸ਼ ਕਰਦਾ ਕਿ ਮੈਂ ਮਹਾਨ ਬਣਾ। ਪਾਕਿਸਤਾਨ ਦੀ ਜਿਹੜੀ ਜਨਰੇਸ਼ਨ ਬਹੁਤ ਬਹੁਤ ਮਿਊਜ਼ਿਕ ਹੈ ਨਾ ਜਿਹੜਾ ਉਹ ਸਿਰਫ ਰਿਦਮ ਬੇਸਡ ਆਏਗਾ ਨਾ ਕੋਈ ਪੀਸ ਬਣਾਉਣਾ ਦਾ ਟਾਈਮ ਨਹੀਂ ਨਾ ਨਾ ਪੀਸ ਬੁਝਾਉਣਾ ਆਉਂਦਾ। ਪੰਜਾਬ 'ਚ ਇੱਕ ਮੰਡੋਲੀਆ ਨੂੰ ਬੁਝਾਉਣੇ ਇੱਕ ਤੋਂ ਮੁੰਡੇ ਜੀ ਮਨੀਰ ਜੀ ਸਾਡੇ ਨਾਲ ਹੀ ਆ। ਤਕਰੀਬਨ ਹਰ ਰਿਕਾਰਡਿੰਗ 'ਚ ਇਹ ਤਿੰਨ ਚਾਰ ਮੁੰਡੇ ਜਾਂਦੇ ਆ। ਹਾਂਜੀ। ਰਿਦਮ ਦਾ ਲੂਪ ਲੱਗਿਆ ਲਗਾਇਆ ਬਣਿਆ ਬਣਾਇਆ 85 ਟੈਂਪੋ ਦਾ ਪੰਜਾਬ 'ਚ ਉਹ ਨੂੰ ਕੰਪਿਊਟਰ 'ਚ ਬਣਿਆ ਜਾਂਦਾ। ਹਾਂਜੀ। ਪੀਸ ਬਣਾਉਣਾ ਆਉਂਦਾ ਨਹੀਂ ਸੰਗੀਤਕਾਰ ਉਹ ਮਡੋਲੀਆਂ ਨੂੰ ਫੋਨ ਕਰਦਾ 2000 ਰੁਪਏ ਦੰਨੇ ਉਹ 2500 ਤੂੰ ਕਹਿੰਦੇ ਵੀ ਤੁਸੀਂ ਆਪਣੇ ਹਿਸਾਬ ਦਾ ਵਜਾ ਦਿਓ ਪੰਜਾਬ ਦੇ ਹਰ ਹਰ ਦੂਜੇ ਗਾਣੇ ਚ ਚੌਥੇ ਚ ਨਹੀਂ ਕਹੂੰਗਾ ਮਡੋਲੀਆਂ ਨਹੀਂ ਹੀ ਸੁਣੂੰਗੀ ਜਾਂ ਹਰਮੋਨੀਅਮ ਸੁਣੂੰਗਾ ਇਹ ਕਿਉਂ ਸੁਣੂੰਗਾ ਕਿਉਂ ਦੇਖੋਗੇ ਨਾ ਤੁਹਾਨੂੰ ਲੱਗਦਾ ਕੈਰੇਕਟਰ ਬਦਲ ਗਿਆ ਗਾਣਾ ਇੱਕੋ ਚੱਲਦਾ ਲੱਗਦਾ ਨਹੀਂ ਤਾਂ ਹਾਂਜੀ ਯੈਸ ਇਟਸ ਸੇਮ ਟਾਈਮ ਯੈਸ ਵਾਓ ਇਸ ਕਰਕੇ ਉਰਦੇ ਜਿਹੜੇ ਬੰਦੇ ਆ ਉਹ ਉਹ ਉਸ ਤਰ੍ਹਾਂ ਮਿਹਨਤ ਨਹੀਂ ਕਰਦੇ ਜਾਂਦੇ ਫੇਸਬੁਕ ਤੇ ਨਾਟਕ ਕਰਨਾ ਚਾਹਣਾ ਜਿੰਨਾ ਗਾਣਾ ਘਾਰਿਆ ਹੁਣ ਮੈਂ ਫਲਾਣੀ ਤੋਤੇ ਫਰੀ ਭੱਗਵਾਲੀ ਉਹ ਮੈਨਕਲ ਵਾਲੇ ਹੁਣ ਬਾਂਦਰਾ ਮੂੰਹ ਲਾ ਕੇ ਸਦਾ ਬੁੱਕ ਦੀ ਚੈਟ ਨੂੰ ਬੜਾ ਬੜਾ ਇਸਨੂੰ ਚੈਟ ਨੂੰ ਕਰਦਾ ਮੈਂ ਹੈ ਅੱਛਾ ਜੀ ਗੀਤ ਲਿਖਦੇ ਵੀ ਉਹ ਸਿੰਗਰ ਵੀ ਉਹ ਫਿਲਮਾਂ ਵਿੱਚ ਵੀ ਦਾਰਸ਼ਨਿਕ ਵੀ ਹੈ ਮੈਂ। ਯਸ ਉਹ ਐ ਸਭ ਕੁਝ ਪਰ ਮੈਂ ਕਿਤਾਬਾਂ ਵੀ ਸ਼ੁਰੂ ਕਰੀ ਦੋ। ਕਿਤਾਬਾਂ ਵੀ ਸ਼ੁਰੂ ਕਰੇ। ਠੀਕ ਠਾਕ। ਕੀ ਬਾਤ ਹੈ। ਮੈਨੂੰ ਮੈਨੂੰ ਇਹ ਦੱਸੋ ਕਿ ਕਿਹੜਾ ਕੰਮ ਤੁਸੀਂ ਛੱਡਨਾ ਹੈ ਬਾਕੀ ਹੋਰ ਕਿਸੇ ਦਾ। ਕੁਝ ਨਹੀਂ ਛੱਡਣਾ। ਖੇਤੀ ਤੋਂ ਲੈ ਕੇ ਸਭ ਕੁਝ ਹੀ ਕਰਦਾ ਆ ਰਿਹਾ ਹੈ। ਹੁਣ ਸਿੱਖਣਾ ਮੈਂ ਕਹਿੰਦਾ ਹਾਂ ਵੀ ਸਿੱਖ ਲਈ। ਉਹ ਵੀ ਸਿੱਖਣਾ ਵੀ ਆਪਣੇ ਲੈ ਆਇਆ ਕਰਨਾ ਆਪਾਂ ਇੰਡੀਆ ਤੋਂ ਸਾਨੂੰ। ਇਹਨਾਂ ਤੋਂ ਇਲਾਵਾ ਬੱਬੂ ਮਾਨ ਜੀ ਦਾ ਹੋਰ ਕੀ ਸ਼ੌਂਕ? ਮੇਰੇ ਦੋ ਤਿੰਨ ਸ਼ੌਕ ਮਿਸ ਹੋ ਗਏ। ਖਾਸ ਸ਼ੌਂਕ ਜਿਹੜੇ ਤੁਹਾਡੇ ਬੜੇ ਵਧੀਆ ਸ਼ੌਕ ਦਾ ਦੱਸੋ। ਮੈਨੂੰ ਡਰਾਇੰਗ ਦਾ ਬੜਾ ਸ਼ੌਂ ਪਰ ਮੇਰੀ ਫਾਈਲ ਸਭ ਤੋਂ ਗਲਤੀ ਹੁੰਦੀ ਸੀ ਮੈਨੂੰ ਅੱਜ ਤੱਕ ਨਹੀਂ ਸਮਝ ਆ ਰਿਹਾ ਕਿਉਂ ਮਾਸਟਰ ਕੋਲ ਤੇ ਬਹੁਤ ਸੀ ਉਹ ਮੈਨੂੰ ਹੁਣ ਪਤਾ ਲੱਗਿਆ ਬਹੁਤ ਸਾਲਾਂ ਬਾਅਦ ਵੀ ਉਹ ਜਿਹੜੇ ਫਾਈਲ ਦੇ ਪੇਪਰ ਹੁੰਦਾ ਸੀ ਜਿਹਦੇ ਉਹ ਬਣਾਉਂਦੇ ਸੀ ਚਿੱਤਰਕਾਰੀ ਦੇ ਜੋ ਵੀ ਕਰਦੇ ਸੀ ਤਾਂ ਉਹਦੇ ਤੇ ਉਹ ਰਵੜ ਫੇਰ ਕਿਉਂਦੀ ਉਹ ਸਫਾਈ ਕਰ ਦਿੰਦੇ ਸੀ ਮੈਨੂੰ ਪਤਾ ਨਹੀਂ ਸੀ ਵੀ ਰਵੜਣਾ ਕਰ ਦਿੰਦੇ ਨੇ ਤੇ ਅੱਜ ਤੱਕ ਮੇਰੇ ਦਿਮਾਗ 'ਚ ਇਹੀ ਰਿਹਾ ਕਿ ਯਾਰ ਮੈਂ ਬਹੁਤ ਮਾੜੀ ਡ੍ਰੇ ਕਰਦਾ ਇੱਕ ਬੁੱਤ ਨਕਾਸ਼ੀ ਦਾ ਮੈਨੂੰ ਸ਼ੌਕ ਹੈ ਮੈਂ ਬੁੱਤ ਬਣਾ ਰਿਹਾ ਪਿੰਡ ਚਾਰ ਪੰਜ ਮੈਂ ਬਣਾਏ ਹਾਂ ਹਾਂਜੀ ਮੈਂ ਉਹ ਬਣਾ ਮੈਂ ਕਿ ਹਾਰਟ ਪਾਰਕ ਜਿੱਦਾਂ ਨੂੰ ਆਪ ਦਾ ਪ੍ਰੀਤਮ ਮੈਨੂੰ ਬੜੀ ਪਿਆਰੀ ਲੱਗਦਾ ਮੇਰੀ ਮਾਣ ਅੱਛਾ ਲੀ ਸਹਰ ਸਾਹਿਬ ਦਾ ਬੁੱਤ ਬੜਾ ਹੈ ਮੈਂ ਪਿਕਾਸੋ ਦਾ ਵੀ ਬੁੱਤ ਆਰਡਰ ਕਰਾਇਆ ਹੈ ਆਇਨਸਟਾਈਨ ਦਾ ਵੀ ਕਰਾਇਆ ਉਹ ਤੋਂ ਬਿਨਾ ਰਾਈਟ ਬ੍ਰਦਰਸ ਜਿਨ੍ਹਾਂ ਨੇ ਮੈਨੂੰ ਸਾਇੰਸ ਬੜੀ ਪਿਆਰੀ ਲੱਗ ਗਈ ਮੈਨੂੰ ਸਾਇੰਸ ਵੀ ਮੈਨੂੰ ਕਦੇ ਕਿਤੇ ਰੱਬ ਲੱਗਦੀ ਹੈ ਇਹਦੇ ਜ਼ਰੀਏ ਸੇ ਗੱਲਾਂ ਕਰਦੇ ਐ ਸਾਇਸਰ ਬਿਲਕੁਲ ਐਸਾ ਹੀ ਐ ਇਦੇ ਜੀ ਕੋਈ ਦਸਮਦਵਾਰ ਨਹੀਂ ਨਾਰਮਲੀ ਲੋਕ ਕਹਿੰਦੇ ਨੇ ਕਿ ਅੱਖਾਂ ਮੀਟੀਆਂ ਫਲਾਣਾ ਹੋ ਗਿਆ ਉਹ ਅਗਲੀ ਦੁਨੀਆ ਪਤਾ ਨਹੀਂ ਮੈਂ ਤਾਂ ਦੇਖੀ ਨਹੀਂ ਜੀ ਬਟ ਇੱਕ ਦੁਨੀਆ ਜਿਹੜੀ ਮੈਨੂੰ ਪਰਤੱਖ ਦਿਖ ਰਹੀ ਐ ਜੀ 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 ਜੇ ਇਹ ਮੈਂ ਲੋਕਾਂ ਤੱਕ ਪਹੁੰਚਦਾ ਮੇਰਾ ਕੰਮਾਂ ਦੀ ਆਵਾਜ਼ ਪਹੁੰਚਦੀ ਐ ਜੀ ਸੋ ਮੈਂ ਮੇਰੇ ਦਿਮਾਗ ਚੋ ਬੁੱਤ ਨਕਾਸ਼ੀ ਦਾ ਸੀ ਬਟ ਮੈਂ ਕਰਤਾ ਨਹੀਂ ਸਕਦਾ ਬਟ ਮੈਂ ਬਣਵਾ ਰਿਹਾ ਹਾਂ ਤਾਂ ਜੇ ਮੈਨੂੰ ਟਾਈਮ ਮਿਲਿਆ ਤਾਂ ਮੈਂ ਜ਼ਰੂਰ ਕਿਤੇ ਵਕਤ ਮਿਲੇ ਤਾਂ ਮੈਂ ਉਹ ਸਿੱਖਣੀ ਚਾਹੁੰਦਾ ਵਾਹ ਵੈਰੀ ਨਾਈਸ ਅ ਗੀਤ ਬਹੁਤ ਵਾਰੀ ਕਈਆਂ ਕੋਲ ਮੈਂ ਸੁਣਿਆ ਆ ਬਹੁਤ ਸਾਰੀਆਂ ਇੰਟਰਵਿਊਜ਼ ਦੇ ਦੌਰਾਨ ਕਿ ਅ ਬਈ ਜਦੋਂ ਗੀਤ ਲਿਖ ਕੋਈ ਲਿਖਣ ਵਾਲੇ ਜਿਹੜੇ ਲੇਖਕ ਨੇ ਉਹ ਕਹਿੰਦੇ ਕਿ ਜਦੋਂ ਮਾਹੌਲ ਵਧੀਆ ਹੋਵੇ ਫਿਰ ਫੁਰਨੇ ਫੁਰਦੇ ਆ ਹੋ ਜਾਂਦੇ ਆ ਖੁਸ਼ੀ ਦਾ ਸਤਿ ਤੁਹਾਨੂੰ ਕਿਸ ਤਰ੍ਹਾਂ ਇੰਨੇ ਫੁਰਨੇ ਔਰ ਇੰਨੇ ਵਧੀਆ ਫੁਰਨੇ ਕਿੱਦਾਂ ਫੁਰ ਜਾਂਦੇ ਆ ਦੇਖੋ ਜੇ ਤੁਸੀਂ ਕਿਸੇ ਕੰਮ ਨੂੰ ਔਖਾ ਬਣਾਉਣਾ ਹੈ ਫਿਰ ਤੁਸੀਂ ਲੋਕਾਂ ਦਾ ਬੇਕੂ ਬਣਾਉਣਾ ਹੈ ਕਿ ਗਾਣਾ ਲਿਖਣਾ ਕੋਈ ਸੌਖਾ ਕੰਮ ਨਹੀਂ ਇਹਦੇ ਲਈ ਬੜੀ ਕਾਰਨਾ ਕਰਨੀ ਪੈਂਦੀ ਆ ਅੱਖਾਂ ਮੀਚ ਕੇ ਦਿਆ ਨਾ ਬਕਵਾਸ ਹੈ ਕੁਛ ਨਹੀਂ ਸਾਰ ਪ੍ਰੈਕਟਿਸ ਤੁਸੀਂ ਕੋਈ ਵੀ ਬੰਦਾ ਲੇਖਕ ਬਣ ਸਕਦਾ ਹੈ ਕੋਈ ਵੀ ਬੰਦਾ ਸਿੰਗਰ ਬਣ ਸਕਦਾ ਹੈ ਜੇ ਹਰ ਬੰਦਾ ਡਰਾਈਵਰ ਇੰਜੀਨੀਅਰ ਡਾਕਟਰ ਬਣ ਸਕਦਾ ਤਾਂ ਕੋਈ ਰਾਈਟਰ ਕਿਉਂ ਨਹੀਂ ਬਣ ਸਕਦਾ تعلیم ਤਾਂ ਸਕੂਲ ਚੋਂ ਮਿਲਦੀ ਹੈ ਨਾ ਪਰ ਸ਼ਰਤ ਇਹ ਕਿ ਤੁਸੀਂ ਉਹਦੇ ਚ ਕਿੰਨੇ ਖੁੱਭ ਗਏ ਜਿਹੜਾ ਜਿਸ ਦੇਖੋ ਮੇਰਾ ਮਿਸ਼ਨ ਸੀ ਬਚਪਨ ਤੋਂ ਮੈਂ ਆਪ ਹੀ ਮੈਂ ਫਿਲਮਾਂ ਦੇ ਗਾਣੇ ਜਦੋਂ ਸੁਣਦਾ ਸੀ ਹਾਂਜੀ ਚਾਹ ਦੇ ਚ ਇੱਕ ਅਕਸਰ ਗੱਲ ਆਉਂਦੀ ਸੀ ਕਿ ਗੀਤ ਲਿਖਾ ਅਨੰਦ ਬਖਸ਼ੀ ਨੇ ਜੀ ਰੇਡੀਓ ਤੇ ਜੀ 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 اور دھुन बनाई लक्ष्मीकांत लक्ष्मी प्यारेलाल और इसे गाया मोहम्मद रफी ने, ने। मेरे लगता है, काम है। जी काम तो एको है ये ये तीन बंदे का ते कर रहे हैं हम यस विबे लाइक एक बहुत तरन्नम लगाऊंगा फिर दूसरा बाजा छेड़ूंगा एक कंपोजिशन में और संगीतकार भी दो होंगे जी जी ये इना इना या तो बंदे ज्यादा है भी लेबर ज्यादा साडे को हां जी जी ये मेनो दी एक बंदा नहीं कर सकता कि बंदा लिखे लिख के कंपोज कर देगा सही सो कंप्यूटर ने घोर शौका करता ਪਰ ਸਾਰੇ ਬੱਬੂ ਮਾਨ ਵੀ ਨਹੀਂ ਨਾ ਬੱਬੂ ਮਾਨ ਮੈਂ ਮੈਂ ਕਹਿੰਦਾ ਹਰ ਬੰਦਾ ਬੱਬੂ ਮਾਨ ਬਣੂਗਾ ਨਵਾਂ ਮੁੰਡਾ ਇਹੀ ਤਾਂ ਮੈਂ ਰਸਤੇ ਬੀਜਦਾ ਆ ਰਿਹਾ ਪਿੱਛੇ ਮੈਂ ਬਹੁਤ ਈਜ਼ੀ ਕਰਦਾ ਮੈਂ ਤਾਂ ਹਰ ਬੰਦੇ ਨੂੰ ਦੱਸਦਾ ਕਿ ਸੰਗੀਤਕਾਰ ਦਾ ਕੋਈ ਕੰਮ ਨਹੀਂ ਪੰਜਾਬ 'ਚ ਕੁਛੋ ਕਿਉਂ ਨਹੀਂ ਕੰਮ ਕਿਉਂ ਕਿਉਂ ਕਿਉਂਕਿ ਪੰਜਾਬ 'ਚ 25 ਤਰਜ਼ਾ ਸੀ ਮੇਰੇ ਗਾਣ ਤੋਂ ਪਹਿਲਾਂ ਜਿਹੜੀਆਂ ਮੈਂ ਸੁਣੀਆਂ ਸੀ ਤੇ ਦੁੱਲੇ ਐ ਫਲਾਣਾ ਐ ਧਮਕਾ 25 ਤਰਜ਼ਾ ਉਹੀ ਰਿਪੀਟ ਹੋ ਰਹੀਆਂ ਉਹੀ ਮਾਲਕ ਨਿਗਾਈਆਂ ਉਹੀ ਛਿੰਦੇ ਰਗਾਈਆਂ ਬਾਰ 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 ਰਿਪੀਟਿਸ਼ਨ صدیق ਸਾਹਿਬ ਦੀਆਂ ਤਰਜ਼ਾ ਬਹੁਤ ਕਿ ਚਮਕੀਲੇ ਨਿਗਾਈਆਂ ਕਿਉਂ ਰੈਪਿਟੇਸ਼ਨ ਕਿਉਂ ਆ ਕਿਉਂ ਨਵੇਂ ਨੋਟ ਨਹੀਂ ਲੱਗ ਸਕਦੇ ਨੋਟ ਕਿਉਂ ਨਹੀਂ ਹਾਂਜੀ ਇਹਨਾਂ ਨੂੰ ਜਾਂ ਤਾਂ ਬਾਜੇ ਤੋਂ ਪਤਾ ਨਹੀਂ ਲੱਗਦਾ ਕਾਟ ਕਿੱਦਾਂ ਨੂੰ ਕੱਟਣੇ ਕਿਉਂ ਉਹੀ ਦਰਜਾ ਉਹ ਵੀ ਬਹੁਤ ਚੁਪਕੀਲੇ ਦਰਜਾ ਬਟੀਆਂ ਨੇ 8-10 ਤਾਂ ਮੈਂ ਹੁਣ ਨਾ ਨਹੀਂ ਗਿਣਨਾ ਕਿ ਆਪਦੇ ਉਹਨੂੰ ਵੱਡੇ ਸਟਾਰ ਸਮਝਦੇ ਨੇ ਜਿਵੇਂ ਜੇ ਮੈਂ 10 ਦਮਤ ਇੰਗਲੈਂਡ ਚ ਪ੍ਰੋਗਰਾਮਾਂ ਮਿਲਿਆ ਉਹਨਾਂ ਨੂੰ ਬਹੁਤ ਸਾਰੇ ਇੱਕ ਦੋ ਤਿੰਨ ਤੇ ਵੀ ਆਏ ਮਾਈ ਗॉड ਉਹ ਮੇਰੇ ਗੀਤਾਂ ਦੀਆਂ ਤਰਜਾਂ ਦੀਆਂ ਮੈਨੂੰ ਮੇਰੇ ਬਹੁਤ ਗੀਤਾਂ 'ਚ 10 ਰੁਪਏ ਲਗਾਏ ਸੀ ਉਹਨਾਂ ਦੀ ਸ਼ੁਰੂਆਤ ਦੀਆਂ ਪਹਿਲੀਆਂ ਲਾਈਨਾਂ ਦੀਆਂ ਕਾਪੀ ਹੀ ਨੇ ਚੋਰੀ ਉਹਦੀ ਇਸ ਕਰਕੇ ਲੋੜ ਨਹੀਂ ਕਿਉਂਕਿ ਤਰਜਤਾ ਗਾਉਣ ਵਾਲਾ ਕਹਿੰਦਾ ਮੈਂ ਬਣਾ ਲਈ ਜੀ ਲਿਖਣ ਵਾਲਾ ਹੀ ਬਣਾ ਦਿੰਦਾ ਹੈ ਨਾ ਫਿਰ ਦਰਮੀਆਂ ਜਿਹੜੀਆਂ ਢੋਲੀਆਂ ਪਾਉਣੀਆਂ ਚਾਹਤਾਂ ਤਾਂ ਬਣੇ ਬਣੇ ਲੂਪ ਹੈ ਔਰ ਬੇਸਿਕਲੀ ਸੰਗੀਤ ਲੈਪਟਾਪ ਤੇ ਰਹੇਗਾ 80% ਜੀ ਐਪਲ ਲੂਪਸ ਤੁਹਾਨੂੰ ਮਿਲਦੇ ਰਿਦਮ ਮਿਲ ਜਾਂਦਾ ਤੁਸੀਂ ਵੱਡ ਕੇ ਆਪਣੇ ਹਿਸਾਬ ਨਾਲ ਲੈ ਤੁਸੀਂ ਅੱਛੇ ਪਲੇਅਰ ਹੋ ਤਾਂ ਤੁਸੀਂ ਆਪ ਦੋ ਦੇ ਛੋਟਾ ਨਾਲ ਕੱਢ ਕੇ ਚੱਲੋ ਉਹ ਤਾਂ ਟੋਨ ਸਿਲੈਕਸ਼ਨ ਰਹੇਗੀ ਦੈਟਸ ਇਟ ਜੀ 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 ਬਿਲਕੁਲ ਸਹੀ ਤਾਂ ਹੁਣ ਤੇ ਬੱਬੂ ਮਾਨ ਜੀ ਗੱਲਾਂ ਤੇ ਸਾਡੇ ਕੋਲ ਬਹੁਤ ਕਰਨ ਨੂੰ ਨਹੀਂ ਬਸ ਹੈਗੇ ਨੇ ਸਾਡੇ ਕੋਲ ਸਿਰਫ 20 ਮਿੰਟ ਤੇ ਟਾਈਮ ਹੋ ਰਿਹਾ ਇੱਕ 20 ਮਿੰਟ ਤੇ ਬਹੁਤਾਂ ਛੋਟੇ ਜਿਹੇ ਬ੍ਰੇਕ ਦਾ ਆਪਾਂ ਲੈਨੇ ਛੋਟਾ ਜਿਹਾ ਐਡ ਬ੍ਰੇਕ ਤੇ ਉਸ ਤੋਂ ਬਾਅਦ ਬੱਬੂ ਚੱਲਦੀ ਰਹੇਗੀ ਬਲ ਜੇ ਤੁਸੀਂ ਵੀ ਕੁਝ ਪੁੱਛਣਾ ਚਾਹੁੰਦੇ ਹੋ ਤੇ ਰਾਜ ਐਫ ਐਮ ਦੇ ਫੇਸਬੁੱਕ ਪੇਜ ਤੇ ਆਪਣਾ ਸਵਾਲ ਛੱਡ ਸਕਦੇ ਹੋ ਸਾਡੇ ਕੋਲ ਕੋਈ ਜ਼ਰੂਰ ਸਵਾਲ ਪੜ੍ਹ ਕੇ ਮੇਰੇ ਤੱਕ ਪਹੁੰਚਾਉਣਗੇ ਤੇ ਆਈ ਵਿਲ ਆਸਕ ਬਬੂ ਮਾਂ ਜੀ ਨੂੰ ਤੁਹਾਡਾ ਸਵਾਲ ਤੇ ਲਓ ਜੀ ਬੱਦਿਆ ਇੱਕ ਛੋਟੇ ਜਿਹੇ ਬ੍ਰੇਕ ਦੇਵਾਂ